ਸਿੰਘ ਮਾਨ ਦਾ ਜਿਹੜਾ ਜਹਾਜ਼ ਹੈ, ਹੈਲੀਕਾਪਟਰ ਹੈ ਸਰਕਾਰੀ, ਉਹ ਅਰਵਿੰਦ ਕੇਜਰੀਵਾਲ ਵਰਤ ਰਿਹਾ, ਵਰਤ ਵੀ ਰਿਹਾ ਸੀ, ਮਾੜੀ ਗੱਲ ਸੀ ਹੈ ਨਾ, ਕਿਉਂਕਿ ਪੰਜਾਬ ਨੇ ਚੁਣਿਆ ਤਾਂ ਸੀਐਮ ਮੁੱਖ ਮੰਤਰੀ ਭਗਵੰਤ ਮਾਨ ਨੂੰ ਹੀ ਹੈ ਨਾ, ਅਰਵਿੰਦ ਕੇਜਰੀਵਾਲ ਨੂੰ ਥੋੜ੍ਹਾ ਚੁਣਿਆ। ਤਾਂ ਹੁਣ ਜੇ ਉਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਮਰਪਿਤ ਕਰ ਗਏ ਲੋਕਾਂ ਨੂੰ ਵੀ ਕਹਿੰਦੇ ਵੀ ਇਹਦੇ ਤੇ ਕੰਮ ਕਰੋ, ਹੁਣ ਆਪਾਂ ਉਹ 'ਤੇ ਕਟਾਕਸ਼ ਕਰਨਾ ਸ਼ੁਰੂ ਕਰਤਾ। ਆਪਾਂ ਕਹਿਣ ਲੱਗ ਗਏ ਵੀ ਇਹ ਜਹਾਜ਼ ਕੀ ਕਰ ਦੂਗਾ, ਇਹ ਹਵਾਈ ਜਹਾਜ਼ ਕੀ ਕਰ ਦੂਗਾ। ਯਾਰ ਕਿਤੇ ਨਾ ਕਿਤੇ ਜੇ ਕੋਈ ਮਾੜਾ ਮੋਟਾ ਚੰਗਾ ਕੰਮ ਕਰ ਰਿਹਾ ਤਾਂ ਆਪਾਂ ਉਹ ਚੰਗਾ ਵੀ ਕਹਿ ਦਈਏ ਨਾ ਉਹਨੂੰ, ਕਿਸੇ ਦੇ ਕੰਮ ਤਾਂ ਆਊਗਾ ਹੀ ਬਾਈ।
ਹਾਂ।
ਜੇ ਕਿਸੇ ਦੇ ਮੰਨ ਲਓ ਤਿੰਨ ਪੈਕਟ ਹੀ ਸਿੱਟ ਗਿਆ ਘਰੇ, ਰਾਸ਼ਨ ਸਿੱਟ ਗਿਆ, ਇੱਕ ਦਿਨ ਵਾਸਤੇ ਪਰਿਵਾਰ ਤਾਂ ਬਾਜੂ ਹੈ ਨਾ।
ਦੋ ਬਿਲਕੁਲ, ਦੋ ਤਿੰਨ ਦਿਨਾਂ ਦੀ ਰੋਟੀ ਤਾਂ ਉਹਨਾਂ ਦੇ ਘਰੇ ਪੱਕਦੀ।
ਹੈਂ ਹਾਂ ਯਾਰ, ਜਿੱਥੇ ਕਿਤੇ ਕੋਈ ਫਸਿਆ ਪਿਆ, ਦਸ ਜਣਿਆਂ ਨੂੰ ਵੀ ਕੱਢ ਲਿਆ ਦਿਨ 'ਚ, ਦਸ ਜਣਿਆਂ ਦੀ ਜਾਨ ਤਾਂ ਬਚੀ ਨਾ। ਉਹ ਹੈਲੀਕਾਪਟਰ ਵਾਲਾ ਹੁਣ ਆਪਾਂ ਉਹਨੂੰ ਮਸ਼ਹੂਰੀ ਬਣਾ ਲਈ ਹਨਾ। ਉਹ ਦੂਜੇ ਪਰਕੇ ਜਿਵੇਂ ਆਪਣੇ ਪ੍ਰਤਾਪ ਬਾਜਵੇ ਵਾਲਾ ਉਹ ਬੰਬੂ ਕਾਟ ਜਿਹਾ ਸੀ, ਉਹਦੀ ਚਰਚਾ ਬੜੀ ਚੱਲੀ ਸਾਰੇ ਪਾਸੇ ਹਨਾ।
ਹਾਂ।
ਉਹ ਬੰਬੂ ਕਾਟ ਕਹਿੰਦੇ ਵੀ ਹੜ੍ਹ ਪੀੜਤਾਂ ਵਾਸਤੇ ਲਿਆਂਦਾ ਗਿਆ, ਕਹਿੰਦੇ ਲਿਆਂਦਾ ਤਾਂ ਹਾਈ ਕਮਾਂਡ ਨੇ ਉਹ ਵੀ ਹਾਈ ਕਮਾਂਡ ਦੇ ਤੌਰ ਤੇ ਲਿਆਂਦੇ ਦੋ ਨੰਬਰ ਕਿਉਂ ਕੱਟ ਗਿਆ?
ਹਾਂ। ਹੂੰ। ਹੂੰ।
ਪ੍ਰਤਾਪ ਬਾਜਵਾ ਕੁੱਟ ਗਿਆ ਉਹ ਤੇ।